ਸਿਟੀ ਬਿਊਟੀਫੁਲ ਨਗਰ ਨਿਗਮ ਚੋਣਾਂ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ। ਨੋਟਬੰਦੀ ਤੋਂ ਬਾਅਦ ਚੰਡੀਗਡ਼੍ਹ MC ਦੀਆਂ ਚੋਣਾਂ ਬੀਜੇਪੀ ਤੇ ਅਕਾਲੀ ਦਲ ਦੇ ਲਈ ਕਾਫੀ ਅਹਿਮ ਰਹਿਣ ਵਾਲੀਆਂ ਨੇ, ਕਿਉਂਕਿ ਨਤੀਜੇ ਨੋਟਬੰਦੀ ਦੇ ਪ੍ਰਤੀ ਲੋਕਾਂ ਦੇ ਨਜ਼ਰੀਏ ਨੂੰ ਵੀ ਪੇਸ਼ ਕਰਨਗੇ। ਇੱਕ ਨਜ਼ਰ ਨਗਰ ਨਿਗਮ ਦੀਆਂ ਚੋਣਾਂ ਦੇ ਉੱਤੇ। ਚੰਡੀਗਡ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ 26 ਵਾਰਡ ਨੇ, ਕੁੱਲ 5,07,190 ਵੋਟਰ ਨੇ, ਜਿਨ੍ਹਾਂ ਦੇ ਵਿੱਚ 2,70,358 ਮਰਦ ਜਦਕਿ 2,36,819 ਮਹਿਲਾ ਵੋਟਰ ਨੇ। ਇਹਨਾਂ ਦੇ ਵਿੱਚ 13 ਟਰਾਂਸਜੈਂਡਰ ਵੋਟਰ ਵੀ ਨੇ। ਸ਼ਹਿਰ ਦੇ ਵਿੱਚ 460 ਪੋਲਿੰਗ ਬੂਥ ਬਣਾਏ ਗਏ ਨੇ। 26 ਦੇ ਵਿੱਚੋਂ 5 ਵਾਰਡ ਰਿਜ਼ਰਵ ਨੇ, ਜਿਨ੍ਹਾਂ ਦੇ ਵਿੱਚੋਂ 2 ਤੇ ਮਹਿਲਾ ਉਮੀਦਵਾਰ ਚੋਣ ਲੜ ਰਹੀਆਂ ਨੇ। 26 ਵਾਰਡਾਂ ਦੇ ਲਈ ਕੁੱਲ 122 ਉਮੀਦਵਾਰ ਮੈਦਾਨ ਵਿੱਚ ਨੇ, ਜਦਕਿ 2006 ਦੀਆਂ ਚੋਣਾਂ ਵਿੱਚ 152 ਉਮੀਦਵਾਰਾਂ ਨੇ ਚੋਣ ਲੜੀ ਸੀ। ਕਾਂਗਰਸ ਨੇ ਸਾਰੇ 26 ਵਾਰਡਾਂ ਦੇ ਵਿੱਚ ਉਮੀਦਵਾਰ ਖੜੇ ਕੀਤੇ ਨੇ। ਬੀਜੇਪੀ ਦੇ 22 ਜਦਕਿ ਅਕਾਲੀ ਦਲ ਦੇ 4 ਉਮੀਦਵਾਰ ਮੈਦਾਨ 'ਚ ਨੇ। ਇਸ ਤੋਂ ਇਲਾਵਾ ਬੀਐਸਪੀ ਨੇ ਵੀ ਆਪਣੇ 18 ਉਮੀਦਵਾਰ ਖੜੇ ਕੀਤੇ ਨੇ। ਨਾਮਜ਼ਦਗੀ ਦੇ ਆਖਰੀ ਦਿਨ 8 ਆਜ਼ਾਦ ਉਮੀਦਵਾਰਾਂ ਨੇ ਆਪਣੇ ਨਾਂ ਵਾਪਸ ਲੈ ਲਏ ਸਨ। ਨਗਰ ਨਿਗਮ ਚੋਣਾਂ ਦੇ ਲਈ VOTING ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਹੋਵੇਗੀ, ਜਦਕਿ ਨਤੀਜੇ 20 ਦਸੰਬਰ ਨੂੰ ਆਉਣਗੇ।